ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅੱਜ ਅੱਠ ਅਪ੍ਰੈਲ ਨੂੰ ਸੰਤ ਬਾਬਾ ਨਾਭਾ ਦਾਸ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਸਰਕਾਰੀ ਛੁੱਟੀ ਕੀਤੀ ਜਾਂਦੀ ਹੈ। ਕੀ ਤੁਸੀਂ ਜਾਣਦੇ ਹੋ ਕਿ ਸੰਤ ਨਾਭਾ ਦਾਸ ਜੀ ਕੌਣ ਸੀਗੇ? ਅੱਜ ਦੀ ਆਪਣੀ ਵੀਡੀਓ 'ਚ ਆਪਾਂ ਗੁਰੂ ਨਾਭਾ ਦਾਸ ਜੀ ਦੇ ਜੀਵਨ ਦੀ ਗੱਲ ਕਰਾਂਗੇ। ਸ਼੍ਰੀ ਗੁਰੂ ਨਾਭਾ ਦਾਸ ਜੀ ਇੱਕ ਸੰਤ, ਧਰਮ ਸ਼ਾਸਤਰੀ ਤੇ ਇੱਕ ਪਵਿੱਤਰ ਗ੍ਰੰਥ ਭਗਤਮਲ ਦੇ ਲੇਖਕ ਸੀ, ਜਿਸ ਵਿੱਚ ਨਾਭਾ ਦਾਸ ਜੀ ਨੇ ਸਤਯੁਗ ਤੋਂ ਲੈ ਕੇ ਕਲਯੁਗ ਤੱਕ ਦੇ ਲਗਭਗ ਹਰ ਸੰਤ ਦਾ ਜੀਵਨ ਇਤਿਹਾਸ ਲਿਖਿਆ ਤੇ ਮਨੁੱਖਤਾ ਨੂੰ ਸਰਬਉੱਚ ਜਗ੍ਹਾ ਦਿੱਤੀ। ਅੱਜ ਵੀ ਉਹਨਾਂ ਦੇ ਸ਼ਰਧਾਲੂ ਉਹਨਾਂ ਨੂੰ ਮਨੁੱਖਤਾ ਦੀ ਭਲਾਈ ਕਰਕੇ ਯਾਦ ਕਰਦੇ ਨੇ। ਨਾਭਾ ਦਾਸ ਜੀ ਨੇ ਪੰਦਰਾਂ ਸੌ ਪਚਾਸੀ ਵਿੱਚ ਭਗਤਮਲ ਲਿਖਿਆ ਸੀ। ਨਾਭਾ ਦਾਸ ਰਾਮਾਨੰਦ ਦੀ ਪਰੰਪਰਾ ਨਾਲ ਸੰਬੰਧਿਤ ਇੱਕ ਸੰਤ ਨੇ ਤੇ ਅੱਠ ਅਪ੍ਰੈਲ ਨੂੰ ਉਸਦੇ ਜਨਮ ਦਿਨ ਤੇ ਲੱਖਾਂ ਪੈਰੋਕਾਰ ਉਹਨਾਂ ਨੂੰ ਯਾਦ ਕਰਦੇ ਨੇ ਤੇ ਮਨੁੱਖਤਾ ਲਈ ਕੰਮ ਕਰਨ ਦੇ ਉਸਦੇ ਸੰਕਲਪ ਨੂੰ ਯਾਦ ਕਰਦੇ ਨੇ। ਗੁਰੂ ਨਾਭਾ ਦਾਸ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਪੰਡੋਰੀ ਵਿੱਚ ਠਾਕੁਰ ਦੁਆਰਾ ਭਗਵਾਨ ਨਰੈਣ ਜੀ ਦੇ ਮੰਦਿਰ ਵਿੱਚ ਦਰਸ਼ਨ ਕਰਨ ਲਈ ਜਾਂਦੇ ਸੀ, ਜਿੱਥੇ ਕਿ ਡੂਮ ਭਾਈਚਾਰੇ ਦੇ ਲੋਕ ਰਹਿੰਦੇ ਨੇ। ਆਪਣੇ ਪ੍ਰਸਿੱਧ ਵੈਸ਼ਨਵ ਪਾਠ ਵਿੱਚ ਭਗਤਮਾਲ ਗੋਸਵਾਮੀ ਨਾਮਾ ਦਾ ਨਾਭਾ ਦਾਸ ਜੀ ਨੇ ਪੰਡੋਰੀ ਧਾਮ ਦੇ ਰਾਮਾਨੰਦੀ ਸੰਤ ਭਗਵਾਨ ਜੀ ਤੇ ਨਰੈਣ ਜੀ ਬਾਰੇ ਲਿਖਿਆ। ਗੁਆਂਢੀ ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਰਾਜਾਂ ਵਿੱਚ ਵੀ ਭਾਈਚਾਰੇ ਦੀ ਵੱਡੀ ਮੌਜੂਦਗੀ ਹੈ। ਕੁੱਲੂ ਦੁਸਹਿਰਾ ਗੁਰੂ ਨਾਭਾ ਦਾਸ ਜੀ ਦੇ ਹੁਕਮਾਂ ਤੇ ਇੱਕ ਹਫ਼ਤਾ ਮਨਾਇਆ ਜਾਂਦਾ ਹੈ। ਪੰਜਾਬ ਵਿੱਚ ਮਹਾਸ਼ਾ ਭਾਈਚਾਰੇ ਦੇ ਲਗਭਗ ਤੀਹ ਲੱਖ ਲੋਕ ਰਹਿੰਦੇ ਨੇ, ਜਿਸ ਵਿੱਚ ਪਠਾਨਕੋਟ ਵਿੱਚ ਹੀ ਇੱਕ ਲੱਖ ਦੇ ਕਰੀਬ ਲੋਕ ਰਹਿੰਦੇ ਨੇ। ਨਾਭਾ ਦਾਸ ਜੀ ਦਾ ਜਨਮ ਅੱਠ ਅਪ੍ਰੈਲ ਪੰਦਰਾਂ ਸੌ ਸੈਂਤੀ ਨੂੰ ਭਾਰਤ ਦੇ ਤੇਲੰਗਾਨਾ ਰਾਜ ਦੇ ਖੰਮਮ ਜ਼ਿਲ੍ਹੇ ਵਿੱਚ ਗੋਦਾਵਰੀ ਨਦੀ ਦੇ ਕੰਢੇ ਪਿੰਡ ਭੱਦਰਚਲਮ ਵਿੱਚ ਹੋਇਆ ਸੀ। ਉਸ ਦੀ ਮਾਤਾ ਸ਼੍ਰੀਮਤੀ ਜੀ ਜਾਨਕੀ ਦੇਵੀ ਤੇ ਉਹਨਾਂ ਦੇ ਪਿਤਾ ਸ਼੍ਰੀ ਰਾਮਦਾਸ ਜੀ ਸਨ, ਜੋ ਹੁਣ ਰਾਮਦਾਸੂ ਦੇ ਨਾਂ ਨਾਲ ਜਾਣੇ ਜਾਂਦੇ ਨੇ। ਗੁਰੂ ਨਾਭਾ ਦਾਸ ਮਹਾਸ਼ਾ ਜਾਂ ਡੂਮ ਜਾਂ ਦੋਮਨਾ ਭਾਈਚਾਰੇ ਨਾਲ ਸੰਬੰਧਿਤ ਸੀ, ਜੋ ਕਿ ਹੁਣ ਨਾਵਦਾਸੀਆਂ ਵਜੋਂ ਜਾਣੇ ਜਾਂਦੇ ਨੇ। ਇਸ ਬਰਾਦਰੀ ਦੇ ਲੋਕ ਨਾਵਦਾਸੀਆਂ ਵਜੋਂ ਵੀ ਜਾਣੇ ਜਾਂਦੇ ਹੈ। ਉਹਨਾਂ ਦਾ ਪੇਸ਼ੇਵਰ ਕੰਮ ਬਾਂਸ ਨਾਲ ਟੋਕਰੀਆਂ ਤੇ ਅਨਾਜ ਭੰਡਾਰਨ ਦੇ ਡੱਬੇ ਬਣਾਉਣਾ ਸੀ। ਇਸ ਭਾਈਚਾਰੇ ਦੇ ਲੋਕ ਚੰਗੇ ਸੰਗੀਤਕਾਰ ਵੀ ਸੀ, ਕਿਉਂਕਿ ਉਹ ਸਤਸੰਗ ਵਿੱਚ ਵੱਖ-ਵੱਖ ਤਰ੍ਹਾਂ ਦੇ ਸਾਜ਼ ਵਜਾਉਣ ਵਿੱਚ ਸ਼ਾਮਿਲ ਸੀ। ਉਹ ਭਗਵਾਨ ਰਾਮ ਦੇ ਪੱਕੇ ਸ਼ਰਧਾਲੂ ਸੀ, ਕਿਉਂਕਿ ਰਾਮ ਦਾ ਮੰਦਰ ਭੱਦਰਚਲਮ ਵਿਖੇ ਸਥਿਤ ਸੀ, ਜਿਸ ਨੂੰ ਹੁਣ ਰਾਮ ਭੱਦਰਚਲਮ ਕਿਹਾ ਜਾਂਦਾ ਹੈ।
ਉਹਨਾਂ ਦੇ ਮਾਤਾ-ਪਿਤਾ ਦੇ ਸ਼ੁਰੂ ਵਿੱਚ ਕੋਈ ਔਲਾਦ ਨਹੀਂ ਸੀ, ਜਿਸ ਕਾਰਨ ਪਿੰਡ ਦੇ ਲੋਕ ਉਹਨਾਂ ਨੂੰ ਤਾਨੇ ਮਿਹਣੇ ਮਾਰਦੇ ਸੀ। ਉਹਨਾਂ ਨੇ ਭਗਵਾਨ ਰਾਮ ਲਈ ਪ੍ਰਾਰਥਨਾ ਕੀਤੀ ਤੇ ਉਹਨਾਂ ਨੂੰ ਇੱਕ ਪੁੱਤਰ ਦਾ ਆਸ਼ੀਰਵਾਦ ਦੇਣ, ਜੋ ਕਿ ਵਿਦਵਾਨ, ਬੁੱਧੀਮਾਨ ਤੇ ਧਰਮ ਸ਼ਾਸਤਰੀ ਹੋਵੇ। ਫਿਰ ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ। ਉਸ ਨੂੰ ਪਹਿਲਾਂ ਨਰੈਣ ਦਾਸ ਕਿਹਾ ਜਾਂਦਾ ਸੀ ਤੇ ਉਹ ਭਗਵਾਨ ਰਾਮ ਦਾ ਭਗਤ ਸੀ। ਜਦੋਂ ਪੰਜ ਸਾਲ ਦਾ ਸੀ ਤਾਂ ਉਸ ਦੇ ਮਾਤਾ-ਪਿਤਾ ਦੀ ਮੌਤ ਹੋ ਗਈ ਸੀ। ਉਹ ਪਿੰਡ ਵਿੱਚ ਇਕੱਲਾ ਰਹਿੰਦਾ ਸੀ ਤੇ ਮੰਦਰ ਵਿੱਚ ਪੂਜਾ ਕਰਦਾ ਸੀ। ਉਸਨੇ ਆਪਣੇ ਦੋਸਤਾਂ ਨਾਲ ਨਦੀ ਦੇ ਕੰਢੇ ਖੇਡਿਆ ਤੇ ਰੱਬ ਦੀ ਬਖਸ਼ਿਸ਼ ਨਾਲ ਰੇਤ ਦੇ ਲੱਡੂ ਨੂੰ ਮਿੱਠੇ ਲੱਡੂ ਵਿੱਚ ਬਦਲਿਆ। ਗੁਰੂ ਨਾਭਾ ਦਾਸ ਜੀ ਨੇ ਪੰਦਰਾਂ ਸੌ ਪਚਾਸੀ ਵਿੱਚ ਭਗਤਮਾਲ ਲਿਖਿਆ ਸੀ ਤੇ ਇਹ ਬ੍ਰਿਜ ਭਾਸ਼ਾ ਵਿੱਚ ਇੱਕ ਕਵਿਤਾ ਜੋ ਦੋ ਸੌ ਤੋਂ ਵੱਧ ਭਗਤਾਂ ਦੀਆਂ ਛੋਟੀਆਂ ਜੀਵਨੀਆਂ ਦਿੰਦੀ ਹੈ। ਉਹਨਾਂ ਦੀਆਂ ਕੁਝ ਹੋਰ ਵੀ ਰਚਨਾਵਾਂ ਸੀ, ਜਿਵੇਂ ਕਿ ਰਾਮਾਸ਼ਟਮ, ਅਸਤਿਅਮ, ਰਾਮਚਰਿਤ ਕੇ ਪਦ ਬ੍ਰਜ ਮੇ। ਨਾਭਾ ਦਾਸ ਜੀ ਸੋਲਾਂ ਸੌ ਤਰਤਾਲੀ ਵਿੱਚ ਅਕਾਲ ਚਲਾਣਾ ਕਰ ਗਏ। ਉਹ ਲਗਭਗ ਇੱਕ ਸੌ ਛੇ ਸਾਲ ਜੀਵੇ ਤੇ ਉਹਨਾਂ ਨੇ ਆਪਣਾ ਸਾਰਾ ਜੀਵਨ ਲਿਖਤੀ ਰੂਪ ਵਿੱਚ ਸਮਰਪਿਤ ਕਰ ਦਿੱਤਾ ਸੀ। ਸ਼੍ਰੀ ਗੁਰੂ ਨਾਭਾ ਦਾਸ ਇੱਕ ਮਹਾਨ ਸਾਧਕ, ਲੇਖਕ, ਤਪਸਵੀ ਤੇ ਮਾਨਵ ਕਲਿਆਣ ਰੁਚੀਆਂ ਦੇ ਸਵਾਮੀ ਸੀ। ਛੋਟੀ ਉਮਰ 'ਚ ਹੀ ਉਹ ਯੋਗ ਸਿੱਖਿਆ ਲਈ ਆਪਣੇ ਗੁਰੂ ਸਵਾਮੀ ਅਗਰਦੇਵ ਕੋਲ ਚਲੇ ਗਏ ਸੀ। ਸ਼੍ਰੀ ਗੁਰੂ ਨਾਭਾ ਦਾਸ ਜਾਤੀ ਦੇ ਡੂਮ ਜਾਂ ਡੋਮ ਸੀ। ਪੰਜਾਬ 'ਚ ਆਰੀਆ ਸਮਾਜ ਨੇ ਡੂਮ ਜਾਤੀ ਨੂੰ ਮਹਾਸ਼ਾ ਜਾਤੀ ਦਾ ਨਾਂ ਦਿੱਤਾ ਹੈ। ਇਹਨਾਂ ਦੀ ਪੀੜ੍ਹੀ ਨੂੰ ਹਨੂਮਾਨ ਵੰਸ਼ੀਏ ਜਾਂ ਲਾ ਲਾਗੂਲੀ ਬ੍ਰਾਹਮਣ ਵੀ ਕਹਿੰਦੇ ਨੇ। ਭਾਰਤ ਦੇ ਹਰ ਹਿੱਸੇ 'ਚ ਇਹ ਲੋਕ ਮੌਜੂਦ ਨੇ। ਸ਼੍ਰੀ ਗੁਰੂ ਨਾਭਾ ਦਾਸ ਜੀ ਮੁੱਖ ਗੱਦੀ ਸ਼੍ਰੀ ਗਾਲੇ ਮੁਨੀ ਦੀ ਹੈ, ਜੋ ਰਾਜਸਥਾਨ ਜੈਪੁਰ ਦੇ ਨਜ਼ਦੀਕ ਹੈ। ਇਤਿਹਾਸ ਦੱਸਦਾ ਹੈ ਕਿ ਸਵਾਮੀ ਅਗਰਦੇਵ ਦੀ ਰਹਿਨੁਮਾਈ 'ਚ ਰਹਿ ਕੇ ਨਾਭਾ ਜੀ ਨੇ ਜਿੱਥੇ ਉੱਚ ਸਿੱਖਿਆ ਪ੍ਰਾਪਤ ਕੀਤੀ, ਉੱਥੇ ਉਸ ਸਥਾਨ ਦੀ ਖੂਬ ਸੇਵਾ ਵੀ ਕੀਤੀ। ਇੱਥੇ ਰਹਿ ਕੇ ਉਹਨਾਂ ਨੇ ਸੇਵਾ ਭਾਵ, ਨਿਮਰਤਾ, ਲੇਖਣ, ਤਪੱਸਿਆ, ਯੋਗ ਵਿੱਦਿਆ ਹਾਸਲ ਕੀਤੀ, ਜਿਸ ਦੇ ਸਹਿਯੋਗ ਨਾਲ ਉਹਨਾਂ ਦੀ ਸਾਧਨਾ ਤੇ ਲੇਖਣੀ 'ਚ ਕਾਫੀ ਪਰਪੱਕਤਾ ਆਈ। ਤੇ ਇਸ ਤੋਂ ਇਲਾਵਾ ਉਹਨਾਂ ਨੇ ਇੱਕ ਪੰਜ ਸੌ ਤੇਰਾਂ ਭਗਤਾਂ ਦੇ ਚਰਿੱਤਰ ਲਿਖੇ। ਇਸ ਪੁਸਤਕ ਦੀ ਸ਼ੈਲੀ, ਸ਼ਬਦਾਵਲੀ ਬਹੁਤ ਉੱਚ ਦਰਜੇ ਦੀ ਹੈ। ਉਸ ਸਮੇਂ ਇਹ ਪੁਸਤਕ ਬਹੁਤ ਮਸ਼ਹੂਰ ਹੋਈ, ਜੋ ਕਿ ਅੱਜ ਵੀ ਮੌਜੂਦ ਹੈ। ਗੁਰੂ ਨਾਭਾ ਦਾਸ ਦੇ ਗੁਰੂ ਅਗਰਦੇਵ ਉਹ ਪੁਸਤਕ ਲੈ ਕੇ ਬਨਾਰਸ ਗਏ, ਜਿਸ 'ਤੇ ਵਿਦਵਾਨਾਂ ਨੇ ਸਮੀਖਿਆ ਕੀਤੀ ਤੇ ਉੱਥੇ ਹੀ ਭਗਤਮਾਲਾ ਪੁਸਤਕ ਨੂੰ ਜਾਰੀ ਕੀਤਾ।
ਗੋਸ਼ਟੀਆਂ ਹੋਈਆਂ ਤੇ ਗੁਰੂ ਨਾਭਾ ਦਾਸ ਵੀ ਉੱਥੇ ਗੋਸਵਾਮੀ ਦੀ ਪਦਵੀ ਨਾਲ ਸੁਸ਼ੋਭਿਤ ਕੀਤਾ ਗਿਆ। ਇਸ ਪੁਸਤਕ ਦੇ ਸੰਦਰਭ 'ਚ ਇੱਕ ਬਹੁਤ ਵੱਡਾ ਭੰਡਾਰਾ ਕੀਤਾ ਗਿਆ। ਚੰਦਨ ਦੀ ਲੱਕੜ ਨਾਲ ਭੋਜਨ ਬਣਾਇਆ ਗਿਆ। ਇਸ ਭੰਡਾਰੇ 'ਚ ਅਨੇਕਾਂ ਵੈਸ਼ਨਵੀ ਸਾਧੂ ਸ਼ਾਮਿਲ ਹੋਏ। ਉਹਨਾਂ 'ਚ ਗੋਸਵਾਮੀ ਤੁਲਸੀਦਾਸ ਵੀ ਸੀ। ਪੁਸਤਕ ਭਗਤਮਾਲਾ ਬਹੁਤ ਪ੍ਰਸਿੱਧ ਮਸ਼ਹੂਰ ਹੋਈ ਤੇ ਕਈ ਸਾਲ ਇਸ ਦਾ ਪ੍ਰਚਾਰ ਹੁੰਦਾ ਰਿਹਾ। ਮੰਦਰਾਂ 'ਚ ਇਸ ਪੁਸਤਕ 'ਚੋਂ ਕਥਾ ਹੁੰਦੀ ਰਹੀ। ਟੀਕਾ ਸ਼੍ਰੀ ਪ੍ਰਿਆ ਦਾਸ ਅਨੁਸਾਰ ਉਹਨਾਂ ਦਾ ਪਰਮ ਆਗਮਨ ਪੰਦਰਾਂ ਸੌ ਤਰਤਾਲੀ ਈਸਵੀ ਮੰਨਿਆ ਜਾਂਦਾ ਹੈ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਦੇ ਅਨੁਯਾਈ ਉਹਨਾਂ ਦੀ ਯਾਦ 'ਚ ਭਾਰਤ 'ਚ ਹਰ ਸਾਲ ਉਹਨਾਂ ਦਾ ਜਨਮ ਦਿਹਾੜਾ ਸ਼ਰਧਾ ਤੇ ਧੂਮ-ਧਾਮ ਨਾਲ ਮਨਾਉਂਦੇ ਨੇ ਤੇ ਅੱਠ ਅਪ੍ਰੈਲ ਨੂੰ ਉਹਨਾਂ ਦਾ ਜਨਮ ਦਿਹਾੜਾ ਪਿੰਡ ਹੱਲਾ ਚਾਈਆ ਗੁਰਦਾਸਪੁਰ 'ਚ ਸੂਬਾ ਪੱਧਰੀ ਮਨਾਇਆ ਜਾ ਰਿਹਾ ਹੈ।